ਸਮਾਰਟ ਸਿਟੀ ਅੰਮ੍ਰਿਤਸਰ ਵਿਖੇ ਰੋਜ਼ਾਨਾ ਹੀ ਵੱਡੀ ਗਿਣਤੀ ਵਿੱਚ ਟੂਰਿਸਟ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦੁਰਗਿਆਣਾ ਤੀਰਥ ਅਤੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਲਈ ਆਉਂਦੇ ਹਨ। ਪਰ ਗੱਲ ਕਰੀਏ ਅੰਮ੍ਰਿਤਸਰ ਦੀ ਸਾਫ਼ ਸਫਾਈ ਦੀ, ਤਾਂ ਇੱਥੇ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ। ਲੋਹਗੜ੍ਹ ਇਲਾਕਾ, ਟੈਲੀਫੋਨ ਐਕਸਚੇਂਜ ਇਲਾਕਾ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਹਨ। ਸ਼ਹਿਰ ਵਾਸੀਆਂ ਨੇ ਨਗਰ ਨਿਗਮ ਪ੍ਰਸ਼ਾਸਨ ਨੂੰ ਗੁਹਾਰ ਲਗਾਈ ਕਿ ਜਿਹੜੇ ਸ਼ਹਿਰ ਵਿੱਚ ਥਾਂ-ਥਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਹਨ, ਇਹਨਾਂ ਕੂੜੇ ਦੇ ਢੇਰਾਂ ਨੂੰ ਜਲਦ ਚੁਕਵਾਇਆ ਜਾਵੇ ਅਤੇ ਨਾਲ ਹੀ ਯਕੀਨੀ ਬਣਾਇਆ ਜਾਵੇ ਕਿ ਰੋਜ਼ਾਨਾ ਹੀ ਕੂੜੇ ਦੀ ਲਿਫਟਿੰਗ ਹੋਵੇ।
ਦੇਖੋ ਜੀ, ਅੰਮ੍ਰਿਤਸਰ ਇੱਕ ਗੁਰੂ ਨਗਰੀ ਹੈਗੀ ਜੀ। ਕਿੰਨਾ ਕੁ ਟੂਰਿਸਟ ਆਉਂਦਾ ਹੈਗਾ, ਜਗ੍ਹਾ ਜਗ੍ਹਾ ਕੂੜੇ ਦੇ ਢੇਰ ਲੱਗੇ ਹੋਏ ਆ। ਜਿੱਥੇ ਵੇਖੋ ਪਾਣੀ ਖੜ੍ਹਾ ਹੋਇਆ ਹੁੰਦਾ ਅਤੇ ਕਿੰਨਾ ਕਿੰਨਾ ਮੱਛਰ ਇੰਨਾ ਕਿ ਬਹੁਤ ਜ਼ਿਆਦਾ ਹੱਦ ਅਤੇ ਕਾਰਪੋਰੇਸ਼ਨ ਦੇ ਵੱਲ ਧਿਆਨ ਨਹੀਂ ਦਿੰਦਾ ਕੋਈ। ਇਹਦੀ ਕੂੜੇ ਦੀ ਲਿਫਟਿੰਗ ਨਹੀਂ ਹੋਣ ਡਈ, ਕੁਛ ਨਹੀਂ ਹੋਣ ਡਿਆ ਅਤੇ ਗੰਦ ਵੱਧ ਤੋਂ ਵੱਧ ਪਿਆ ਹੋਇਆ। ਅਤੇ ਕਾਰਪੋਰੇਸ਼ਨ ਦੇ ਹਦਾਇਤ ਦਿੱਤੀ ਜਾਵੇ ਕਿ ਇਹਨਾਂ ਦੀ ਸਫਾਈ ਕੀਤੀ, ਸਾਰੇ ਕੂੜੇ ਦੀ ਲਿਫਟਿੰਗ ਕੀਤੀ ਜਾਵੇ।
ਇਹ ਤਾਂ ਬਹੁਤ ਗੰਦ ਪਿਆ, ਇਹ ਤਾਂ ਕੋਈ ਵੇਂਹਦਾ ਨਹੀਂ ਗਾ, ਅੰਨ੍ਹੇ ਬੋਲੇ ਹੋਏ ਆ। ਕੋਈ ਜਾ ਕੇ ਸ਼ਿਕਾਇਤਾਂ ਕਰਦਾ, ਗੱਲ ਕਰਦਾ, ਕੋਈ ਪੁੱਛਦਾ ਹੀ ਨਹੀਂ। ਹਾਂਜੀ, ਜਿਹੜੇ ਜਿਹੜੇ ਮੁਹੱਲੇ ਵਾਲੇ ਇੰਨੇ ਤੰਗ ਆ, ਧਰਨੇ ਮਾਰ ਜੋ ਮਰਜ਼ੀ, ਕੋਈ ਕੱਖ ਨਹੀਂ ਕਰਦੇ। ਹਾਂਜੀ, ਇਹ ਇਹਨਾਂ ਨੂੰ ਨਾ ਇਹ ਇਹਨਾਂ ਨੂੰ ਪਤਾ ਨਹੀਂ, ਕੋਈ ਦੱਸਣ ਵਾਲਾ ਨਹੀਂ ਗਾ। ਇਹਨਾਂ ਨੂੰ ਪਤਾ ਨਹੀਂ ਰਾਜ ਕਰਨ ਦਾ, ਰਾਜ ਕਿੱਦਾਂ ਕਰੀਦਾ, ਰਾਜ ਕਰਨ ਦਾ ਤਰੀਕਾ। ਹਰ ਬੰਦਾ ਜੇ ਸਰਕਾਰਾਂ 'ਚ ਆਉਂਦੇ ਆ ਨਾ, ਉਹਨਾਂ ਨੂੰ ਪਤਾ ਹੁੰਦਾ ਕਿਹੜੇ ਬੰਦੇ ਨੂੰ ਕਿੱਦਾਂ ਡੀਲ ਕਰਨਾ, ਕਿੱਦਾਂ ਕੰਮ ਕਰਨਾ। ਜੇ ਕੰਮ ਕਰਾਂਗੇ ਤਾਂ ਅਗਾਂਹ ਆਵਾਂਗੇ ਨਾ। ਇਹ ਕਰਕੇ ਇਹ ਜਿਹੜੇ ਬੰਦੇ ਨਾ ਬਹੁਤ ਗਲਤ ਆ। ਇਹਨਾਂ ਕਿਸੇ ਦਾ ਕੋਈ ਸਫਾਈ ਵੱਲ ਖਿਆਲ ਨਹੀਂ ਕਿਸੇ ਦਾ, ਨਾ ਕੋਈ MLA ਵਹਿੰਦਾ, ਨਾ ਕੋਈ ਕੌਂਸਲਰ ਵਹਿੰਦਾ, ਨਾ ਕੋਈ ਦੂਜਾ ਵਹਿੰਦਾ। ਜੇ ਹੈਗੇ ਇਹ ਕੂੜੇ ਦੇ ਢੇਰ ਅਤੇ ਇਹ ਬਣਾਉਂਦੇ ਆ ਨਾ, ਮੈਂ ਕੰਮ ਨਹੀਂ ਕਰਦੇ, ਢੇਰ ਲਾਉਂਦੇ ਆ।
ਹੋਣਾ ਕੀ ਚਾਹੀਦਾ?
ਹੋਣਾ ਚਾਹੀਦਾ, ਸਫਾਈ ਹੋਣੀ ਚਾਹੀਦੀ ਆ, ਲੋਕਾਂ ਦੇ ਕੰਮ ਹੋਣੇ ਚਾਹੀਦੇ ਆ। ਸੰਗਤਾਂ ਵੇਖ ਕੇ ਜਾਂਦੀਆਂ, ਉਹਨਾਂ ਦੀ ਕੋਈ ਸੁਣਵਾਈ ਨਹੀਂ ਕਰਦਾ।
ਅੰਮ੍ਰਿਤਸਰ ਦੇ ਵਿੱਚ ਜਿਹੜੇ ਵੀ ਇਲਾਕੇ ਜਾ ਕੇ ਅਸੀਂ ਵੇਖਦੇ ਹਾਂ, ਇੰਨਾ ਗੰਦ ਪਿਆ, ਉਹਦੀ ਨਾ ਕੋਈ ਸਫਾਈ ਆ, ਬਿਮਾਰੀ ਦਾ ਘਰ ਬਣਿਆ ਪਿਆ ਏ। ਇਹਦਾ ਹਰ ਇਨਸਾਨ ਨੂੰ ਇਹਦਾ ਇਸ ਚੀਜ਼ ਦਾ ਖਤਰਾ ਏ ਅਤੇ ਇਸ ਕਰਕੇ ਸਰਕਾਰਾਂ ਦੇ ਅਗਾੜੀ ਬੇਨਤੀ ਆ ਵੀ ਇਹ ਕੰਮ ਨੂੰ ਵਧੀਆ ਢੰਗ ਨਾਲ ਕੀਤਾ ਜਾਵੇ ਅਤੇ ਸਫਾਈ ਹੋਵੇ, ਕਿਉਂਕਿ ਸਫਾਈ ਹੋਵੇਗੀ, ਅੰਮ੍ਰਿਤਸਰ ਦਾ ਨਾਂ ਵੀ ਉੱਚਾ ਹੋਏਗਾ। ਜਿੰਨਾ ਮੈਂ ਇਸ ਇਲਾਕੇ ਦੇ ਵਿੱਚ ਨਰਕ ਦੇ ਗੰਦ ਵੇਖਿਆ ਨਾ, ਬਹੁਤ ਜ਼ਿਆਦਾ ਵੇਖਿਆ ਏ। ਸਰਕਾਰਾਂ ਅਗਾੜੀ ਅਪੀਲ ਆ, ਬੇਨਤੀ ਆ ਵੀ ਇਹ ਕੰਮ ਵਧੀਆ ਢੰਗ ਨਾਲ ਕਿਤੇ ਸਫਾਈ ਕੀਤੀ ਜਾਵੇ, ਕਿਉਂਕਿ ਜਨਤਾ ਨੂੰ ਸੁੱਖ ਮਿਲੇ ਔਰ ਬਿਮਾਰੀ ਤੋਂ ਇਹਨਾਂ ਨੂੰ ਤੰਦਰੁਸਤੀ ਮਿਲ ਜੇ ਜੀ। ਨਹੀਂ ਜੀ, ਮੈਂ ਵੀ ਕਾਫੀ ਸ਼ਹਿਰ 'ਚ ਫਿਰਦਾ ਜੀ, ਜਿੱਥੇ ਜਿੱਥੇ ਜਾ ਕੇ ਵੇਖਿਆ, ਇੰਨਾ ਗੰਦ ਵੇਖਿਆ, ਇੰਨਾ ਇਹ ਕੂੜਾ ਕਰਕਟ ਬਾਜ਼ਾਰਾਂ ਦੇ ਵਿੱਚ ਵੀ ਔਰ ਢੇਰ ਲੱਗੇ ਪਏ ਨੇ। ਇਸ ਗੱਲ ਦਾ ਐਂ ਲੱਗਣ ਡਿਆ ਵੀ ਸਰਕਾਰ ਦੇ ਕੰਨਾਂ ਦੇ ਵਿੱਚ ਨਾ ਰੂੰ ਆਇਆ, ਇਹਨਾਂ ਨੂੰ ਪਤਾ ਨਹੀਂ ਲੱਗਣ ਡਿਆ, ਨਾ ਕੋਈ ਉੱਥੇ ਕੋਈ MLA ਵੇਂਹਦਾ, ਨਾ ਕੋਈ ਅਫਸਰ ਵੇਖਣ ਡਿਆ। ਅਤੇ ਇਸ ਕਰਕੇ ਸਰਕਾਰਾਂ ਦੇ ਅਗਾੜੀ, ਜਿਹੜੇ MLA ਸਾਹਿਬ ਨੇ ਮੌਕੇ ਦੇ, ਉਹਨਾਂ ਦੇ ਅਗਾੜੀ ਬੇਨਤੀ ਆ ਵੀ ਇਸ ਅੰਮ੍ਰਿਤਸਰ ਸ਼ਹਿਰ ਨੂੰ ਸਾਫ਼ ਸੁਥਰਾ ਬਣਾਇਆ ਜਾਵੇ, ਕਿਉਂਕਿ ਬਿਮਾਰੀ ਤੋਂ ਰਹਿਤ ਹੋ ਜੇ ਤੇ ਨਰਕ ਸਾਡੇ ਅੰਮ੍ਰਿਤਸਰ ਚੋਂ ਨਿਕਲ ਜਾਵੇ ਜੀ।
Amritsar Fastway news team ਵੱਲੋਂ ਅੰਮ੍ਰਿਤਸਰ ਦਾ ਦੌਰਾ ਕੀਤਾ ਗਿਆ ਤਾਂ ਵੱਖ-ਵੱਖ ਥਾਵਾਂ ਤੇ ਕੂੜੇ ਦੇ ਢੇਰ ਲੱਗੇ ਹੋਏ ਸਨ, ਚਾਹੇ ਇਲਾਕਾ ਲੋਹਗੜ੍ਹ ਵਾਲਾ ਹੋਵੇ ਜਾਂ ਟੈਲੀਫੋਨ ਐਕਸਚੇਂਜ ਦਾ। ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਲੋਹਗੜ੍ਹ ਇਲਾਕਾ ਤੇ ਟੈਲੀਫੋਨ ਐਕਸਚੇਂਜ ਅਤੇ ਹੋਰ ਇਲਾਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਜਿੱਥੇ ਕੂੜੇ ਦੇ ਢੇਰ ਲੱਗੇ ਹੋਏ ਨੇ। ਸ਼ਹਿਰ ਵਾਸੀਆਂ ਨੇ ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਨਗਰ ਨਿਗਮ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਹੈ ਅਤੇ ਜਿਹੜੇ ਸ਼ਹਿਰ ਵਿੱਚ ਕੂੜੇ ਦੇ ਢੇਰ ਲੱਗੇ ਹੋਏ ਨੇ, ਇਸ ਨੂੰ ਹਟਾਉਣਾ ਚਾਹੀਦਾ ਹੈ। Amritsar Fastway khabarnama ਲਈ ਕੈਮਰਾਮੈਨ ਨਰੇਸ਼ ਕੁਮਾਰ ਦੇ ਨਾਲ ਰਕੇਸ਼ ਕੁਮਾਰ।